Pahalgam ਦੇ ਵਿੱਚ ਵਾਪਰੀ ਉਸ ਘਟਨਾ ਨੇ ਸਾਰਿਆਂ ਦੇ ਹਿਰਦਿਆਂ ਨੂੰ ਜਿੱਥੇ ਦੁਖੀ ਕੀਤਾ, ਉੱਥੇ ਇਸ ਮਾਮਲੇ ਦੇ ਵਿੱਚ ਹੁਣ ਅੱਗੇ ਕੀ ਸਹੀ ਹੋਣਾ ਚਾਹੀਦਾ ਹੈ, ਇਸ ਦਿਸ਼ਾ ਵੱਲ ਗੱਲ ਤੁਰ ਰਹੀ ਹੈ ਕਿ ਨਹੀਂ ਤੁਰ ਰਹੀ, ਕੋਸ਼ਿਸ਼ ਕਰਾਂਗੇ ਇਸ ਮਾਮਲੇ ਉੱਤੇ ਗੱਲਬਾਤ ਕਰਨ ਦੀ। ਮੇਰੇ ਨਾਲ ਇਸ ਵਕਤ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ ਜ਼ਿਲ੍ਹਾ ਬਠਿੰਡਾ ਤੋਂ, ਜਿਹੜੇ ਕਿ ਸਮਾਜਿਕ ਕਾਰਕੁਨ ਦੇ ਤੌਰ ਦੇ ਉੱਤੇ ਵੀ ਜਾਣੇ ਜਾਂਦੇ ਨੇ ਔਰ ਪਿਛਲੇ 7 ਤੋਂ 8 ਸਾਲਾਂ ਤੋਂ ਕਸ਼ਮੀਰ ਦੀ ਹਮੇਸ਼ਾ ਉਹ ਯਾਤਰਾ ਕਰਦੇ ਨੇ ਔਰ ਪਹਿਲਗਾਮ ਇਲਾਕਾ ਉਹਨਾਂ ਦਾ ਮਨਪਸੰਦੀਦਾ ਹੈ ਔਰ ਉੱਥੇ ਉਹਨਾਂ ਦੇ ਦੋਸਤ ਹਜੇ ਵੀ ਗਏ ਹੋਏ ਆ। ਉਹਨਾਂ ਨੇ ਆਪਣੀ ਜ਼ੁਬਾਨੀ ਇਹਨਾਂ ਨੂੰ ਕੀ ਦੱਸਿਆ, Gurvinder Sharma ਜੀ ਸਾਡੇ ਨਾਲ ਜੁੜ ਚੁੱਕੇ ਆ। Gurvinder Sharma ਜੀ, ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ, ਪਹਿਲਾਂ ਤਾਂ ਵੈਸੇ ਤਾਂ ਇਸ ਸਾਰੀ ਘਟਨਾ ਨੂੰ ਲੈ ਕੇ ਸਾਰੇ ਲੋਕ ਜਾਣ ਚੁੱਕੇ ਆ ਕਿ ਹੋਇਆ ਕਿਵੇਂ, ਵਾਪਰੀ ਕਿਵੇਂ, ਫਿਰ ਵੀ ਇਸ ਦੇ ਉੱਤੇ ਜਿਹੜੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਉਹ ਤੁਹਾਨੂੰ ਤਸੱਲੀ ਬਖਸ਼ ਲੱਗਦੀਆਂ ਜਾਂ ਫਿਰ ਕੋਈ ਨਾ ਕੋਈ ਗੱਲ ਰੜਕਦੀ ਹੈ ਮਨ ਵਿੱਚ ਕਿ ਗੱਲ ਹੋਣੀ ਕੁਝ ਚਾਹੀਦੀ ਹੈ, ਹੋ ਕੁਝ ਹੋ ਰਹੀ ਹੈ?
ਜੀ ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਨਮਸਕਾਰ ਤੇ ਜੈ ਹਿੰਦ ਸਾਰਿਆਂ ਨੂੰ।
ਜੀ ਜੀ।
ਤੇ ਮੈਂ ਜਦੋਂ ਦੀ ਮੇਰੇ ਕੋਲੇ ਇਹ ਕੱਲ੍ਹ ਦੀ ਘਟਨਾ ਹੋਈ ਹੈ ਤੇ ਸਾਡੇ ਸੱਜਣ ਮਿੱਤਰ ਹਜੇ ਵੀ ਉੱਥੇ ਹੀ ਹੈ, ਪਹਿਲਗਾਮ ਸੀਗੇ, ਤੇ ਮੇਰਾ ਅਗਲੇ ਹਫ਼ਤੇ ਦਾ ਪ੍ਰੋਗਰਾਮ ਹੈ, ਬਿਸਤਰਾ ਬੰਨਿਆ ਪਿਆ ਤੇ ਤਿਆਰੀ ਹੈ ਸਾਡੀ ਜਾਣ ਦੀ।
ਹੂੰ ਜੀ ਜੀ। ਹੂੰ
ਤੇ ਜਦੋਂ ਇਹ ਘਟਨਾ ਹੋਈ, ਦੇਖੋ ਜੀ, ਕਿਤੇ ਵੀ ਕੁਛ ਘਟਨਾ ਹੁੰਦੀ ਹੈ, ਕਿਸੇ ਦੀ ਮੌਤ ਹੋ ਜਾਂਦੀ ਹੈ, ਤਾਂ ਅਜਿਹੀਆਂ ਘਟਨਾ ਦਿਲ ਨੂੰ ਦੁਖੀ ਕਰਦੀਆਂ, ਝੰਜੋੜ ਕੇ ਰੱਖ ਦਿੰਦੀਆਂ ਤੇ ਪਛਤਾਵਾ ਹੁੰਦਾ ਕਿ ਯਾਰ ਇਹ ਹੋ ਕੀ ਰਿਹਾ ਇਸ ਮੁਲਕ ਦੇ ਵਿੱਚ।
ਹੂੰ ਜੀ। ਜੀ।
ਤਾਂ ਦੁਖੀ ਜ਼ਰੂਰ ਹੈ, ਪਰ ਗੱਲ ਉਦੋਂ ਜ਼ਿਆਦਾ ਦੁੱਖ ਹੁੰਦਾ ਵੀ ਜਿਹੜੇ ਜਦੋਂ ਅਸੀਂ ਉਹਨਾਂ ਲੋਕਾਂ ਤੋਂ ਸੁਣਦੇ ਹਾਂ ਜਾਂ ਲਿਖਿਆ ਪੜ੍ਹਦੇ ਹਾਂ ਜਿਨ੍ਹਾਂ ਲੋਕਾਂ ਨੂੰ ਪਤਾ ਹੀ ਨਹੀਂ ਹੁੰਦਾ ਕੁਛ, ਜਿਨ੍ਹਾਂ ਲੋਕਾਂ ਦਾ ਮਕਸਦ ਹੁੰਦਾ ਵੀ ਮੌਕੇ ਤੇ ਜਿਹੜਾ ਹੈਗਾ ਲਾਹਾ ਲੈਣਾ, ਵੀ ਜੇ ਉਹ ਲੋਕਾਂ ਨੇ ਤਾਂ ਸਾਰਾ ਦਿਨ ਧਰਮ ਦੀ ਤੇ ਰਾਜਨੀਤੀ ਦੀ ਜ਼ਹਿਰ ਘੋਲਣੀ ਹੁੰਦੀ ਹੈ ਇਸ ਮੁਲਕ ਦੀ ਹਵਾ ਦੇ ਵਿੱਚ, ਤਾਂ ਜਦੋਂ ਇਦਾਂ ਦੀ ਘਟਨਾ ਹੋ ਜਾਂਦੀ ਹੈ ਨਾ, ਤਾਂ ਉਹ ਬਹੁਤ ਜ਼ਿਆਦਾ ਫਿਰ ਉਹਨਾਂ ਨੂੰ ਜਿਹੜਾ ਪਤਾ ਨਹੀਂ ਤਾਂ ਚਾਅ ਚੜ੍ਹਦਾ ਹੈ ਕਿ ਪਤਾ ਨਹੀਂ ਉਹਨਾਂ ਨੂੰ ਇਹ ਹੋ ਜਾਂਦਾ ਵੀ ਮੌਕਾ ਮਿਲਿਆ, ਤਾਂ ਫਿਰ ਉਹ ਜ਼ਹਿਰ ਉਗਲਦੇ ਆ ਇੱਕ ਜਾਤ ਪ੍ਰਤੀ, ਇੱਕ ਧਰਮ ਪ੍ਰਤੀ।
ਹੂੰ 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 ਜੀ। ਹੂੰ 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 ਹੂੰ
ਤੇ ਮੈਨੂੰ ਬੜਾ ਦੁੱਖ ਲੱਗਿਆ ਵੀ ਇਸ ਘਟਨਾ ਦੇ ਵਿੱਚ ਮੱਲਮ ਲਾਉਣੀ ਚਾਹੀਦੀ ਹੈ ਸਭ ਤੋਂ ਪਹਿਲਾਂ ਤਾਂ, ਵੀ ਜਦੋਂ ਕਿਸੇ ਦੇ ਜ਼ਖਮ ਹੋ ਜੇ ਤਾਂ ਸਭ ਤੋਂ ਪਹਿਲਾਂ ਮੱਲਮ ਦਾ ਕੰਮ ਕਰਨਾ ਚਾਹੀਦਾ, ਨਾ ਕਿ ਸਾਨੂੰ ਉਹਦੇ ਉੱਤੇ ਲੂਣ ਛਿੜਕਣਾ ਚਾਹੀਦਾ।
ਹੂੰ ਹੂੰ ਹੂੰ
ਤਾਂ ਮੈਂ ਹੈਰਾਨੀ ਹੁੰਦੀ ਹੈ ਕਿ ਇਹ ਲੋਕਾਂ ਨੂੰ ਜਾਂ ਤਾਂ ਉੱਥੇ ਜਾਂਦੇ ਨਹੀਂ, ਜਾਂ ਇਹਨਾਂ ਲੋਕਾਂ ਨੂੰ ਉਹਨਾਂ ਬਾਰੇ ਸਿਸਟਮ ਨਹੀਂ ਪਤਾ, ਤੇ ਸਿਰਫ ਜਿਹੜਾ ਸੋਸ਼ਲ ਮੀਡੀਆ ਤੇ ਦੇਖ ਲੈਂਦੇ ਆ ਜਾਂ ਨੈਸ਼ਨਲ ਮੀਡੀਆ ਜਿਹੜਾ ਕੁਝ ਪ੍ਰਚਾਰ ਪ੍ਰਸਾਰ ਕਰਦਾ ਉਹਨੂੰ ਪੜ੍ਹ ਕੇ ਇਹ ਲੋਕ ਉਸੇ ਹਵਾ 'ਚ ਜਿਹੜਾ ਹੈਗਾ ਅੱਗੇ ਤੀਰ ਛੱਡਦੇ ਆ।
ਹੂੰ। ਵੈਸੇ ਤਾਂ ਤੁਹਾਡੀ ਜ਼ਹਿਨੀਅਤ ਦਾ ਇਸ ਗੱਲ ਤੋਂ ਹੀ ਪਤਾ ਲੱਗ ਰਿਹਾ, ਤੁਸੀਂ ਕਿਹਾ ਕਿਉਂਕਿ ਜਦੋਂ ਘਟਨਾ ਵਾਪਰੀ ਨਾ ਉਦੋਂ ਤੋਂ ਲੈ ਕੇ ਕੁਝ ਘੰਟਿਆਂ ਤੋਂ ਚਰਚਾ ਆਮ ਲੋਕਾਂ 'ਚ ਹੈ ਕਿ ਅਸੀਂ ਤਾਂ ਸੋਚਿਆ ਸੀ ਖੁਦ ਜਾਵਾਂਗੇ ਉੱਥੇ, ਹੁਣ ਪਤਾ ਨਹੀਂ ਕੀ ਬਣੇਗਾ, ਪਰ ਤੁਸੀਂ ਤਾਂ ਨਾਲ ਦੱਸਿਆ ਕਿ ਮੇਰਾ ਤਾਂ ਬਿਸਤਰਾ ਪੈਕਡ ਆ, ਮੈਂ ਤੇ ਜਾਣਾ ਹੀ ਹੈ। ਤੁਸੀਂ ਹਾਲੇ ਵੀ ਤੁਹਾਡੇ ਮਨ ਦੇ ਅੰਦਰ ਸਹਿਮ ਜਾਂ ਮਾਹੌਲ ਕਿਉਂ ਨਹੀਂ ਆਇਆ? ਇਹ ਕਿਹੜੀ ਗੱਲ ਆ ਜਿਹੜੀ ਤੁਹਾਨੂੰ ਸਹਿਮ ਤੋਂ ਰੋਕਦੀ ਹੈ ਜਾਂ ਡਰ ਨਹੀਂ ਦਿੰਦੀ?
ਉਹ ਕਾਰਨ ਇਹ ਹੈ ਕਿ ਜਿਹੜਾ ਦੇਖੋ ਘਟਨਾ ਤਾਂ ਕਿਤੇ ਵੀ ਹੋ ਸਕਦੀ ਹੈ, ਇੱਥੇ ਵੀ ਹੋ ਸਕਦੀ ਹੈ, ਕਿਤੇ ਵੀ ਹੋ ਸਕਦੀ ਹੈ, ਰਸਤੇ 'ਚ ਵੀ ਹੋ ਸਕਦੀ ਹੈ।
ਹੂੰ ਜੀ।
ਪਰੰਤੂ ਦੇਖੋ ਜਿਹੜੇ ਲੋਕਾਂ ਨੇ ਇਦਾਂ ਦੀ ਉੱਥੇ ਕਰਤੂਤ ਕੀਤੀ ਹੈ ਨਾ, ਉਹ ਲੋਕ ਮੈਂ ਤਾਂ ਉਹਨਾਂ ਨੂੰ ਮੰਨਦਾ ਹੀ ਨਹੀਂ ਵੀ ਉਹ ਇਨਸਾਨ ਆ।
ਹੂੰ
ਇਨਸਾਨ ਹੁੰਦੇ ਤਾਂ ਉਹ ਲੋਕ ਨਾ ਤਾਂ ਧਰਮ ਪੁੱਛਦੇ ਨਾ ਉਹ ਜਾਤ ਪੁੱਛਦੇ।
ਹੂੰ
ਇਹ ਲੋਕ ਤਾਂ ਆਈ ਇਹ ਜਿਹੇ ਕੰਮ ਨੂੰ ਅੰਜਾਮ ਦੇਣਾ ਤਾਂ ਜੋ ਜਿਹੜਾ ਇੱਕ ਸਿਸਟਮ ਹੈ, ਇੱਕ ਕਿਤੇ ਭਾਈਚਾਰਾ ਬਣਿਆ, ਇੱਕ ਕਿਤੇ ਸ਼ਾਂਤੀ ਹੈ, ਸਕੂਨ ਹੈ, ਉਹਨੂੰ ਡਿਸਟਰਬ ਕਰਨਾ।
ਹੂੰ
ਤੇ ਮੈਂ ਤੁਹਾਨੂੰ ਦੱਸਾਂ ਵੀ ਪਿਛਲੇ ਜਿਹੜਾ ਹੈਗਾ 7-8 ਸਾਲ ਤੋਂ ਲਗਾਤਾਰ ਜਾਂਦੇ ਆ ਔਰ 10-10 ਦਿਨ ਲਾ ਕੇ ਆਉਣੇ ਆ, ਉਹਨਾਂ ਦੇ ਪਿੰਡਾਂ 'ਚ ਰਹਿੰਦੇ ਆ, ਉਹਨਾਂ ਦੇ ਘਰਾਂ 'ਚ ਰਹਿੰਦੇ ਆ, ਤਾਂ ਸਾਨੂੰ ਅੱਜ ਤੱਕ ਕਿਸੇ ਨੇ ਜਿਹੜਾ ਹੈਗਾ ਕਦੇ ਕਿ ਉਹ ਇਹ ਨਹੀਂ ਕਿਹਾ।
ਹੂੰ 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 ਹੂੰ
ਤਾਂ ਜਿਹੜੇ ਵੱਡੀ ਘਟਨਾ ਦਾ ਬਾਅਦ ਦੀ ਗੱਲ ਹੈ।
ਹੂੰ
ਹਾਂ, ਕੋਈ ਵੀ ਅਪ੍ਰਿਆ ਘਟਨਾ ਕਿਤੇ ਵੀ, ਦੁਖਦਾਈ ਘਟਨਾ ਕਿਤੇ ਵੀ ਵਾਪਰ ਸਕਦੀ ਹੈ, ਐਕਸੀਡੈਂਟ ਇਨਸੀਡੈਂਟ ਕਿਤੇ ਵੀ ਹੋ ਸਕਦਾ।
ਹੂੰ
ਪਰੰਤੂ ਇਹ ਘਟਨਾ ਦੀ ਮੈਂ ਪਹਿਲਾਂ ਤਾਂ ਨਿੰਦਾ ਕਰਦਾ ਵੀ ਮੈਨੂੰ ਦੁੱਖ ਹੋਇਆ। ਦੂਜੀ ਗੱਲ ਕਿ ਕੁਝ ਲੋਕ ਜਿਵੇਂ ਕਹਿ ਰਹੇ ਕਿ ਕਸ਼ਮੀਰ ਦਾ ਬਾਈਕਾਟ ਕਰ ਦਿਓ, ਉੱਥੋਂ ਦੇ ਕਸ਼ਮੀਰੀਆਂ ਨੂੰ ਜਿਹੜਾ ਹੈਗਾ ਬਾਈਕਾਟ ਕਰ ਦਿਓ, ਕਸ਼ਮੀਰੀਆਂ ਨੂੰ ਪੰਜਾਬ 'ਚ ਨਾ ਵੜਨ ਦਿਓ, ਕਸ਼ਮੀਰੀਆਂ ਨੂੰ ਜਿਹੜਾ ਸੂਬਿਆਂ 'ਚ ਨਾ ਵੜਨ ਦਿਓ।
ਹੂੰ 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 ਇਸ ਤਰ੍ਹਾਂ ਦੀ ਗੱਲ ਤੁਹਾਨੂੰ ਸੁਣਨ ਨੂੰ ਮਿਲੀ ਹੈ ਕਿਤੇ, ਪੜ੍ਹਨ ਨੂੰ?
ਤਾਂ ਬਿਲਕੁਲ ਸੋਸ਼ਲ ਮੀਡੀਆ ਤੇ ਮੈਂ 2-4 ਥਾਂ ਤੇ ਮੈਂ ਟਿੱਪਣੀ ਵੀ ਕੀਤੀ ਵੀ ਯਾਰ ਉਹਨਾਂ ਨੂੰ ਕਸ਼ਮੀਰੀਆਂ ਨੇ ਥੋੜੀ ਮਾਰਿਆ, ਉਹਨਾਂ ਨੂੰ ਜਿਹੜੇ ਸੈਲਾਨੀ ਸਾਡੇ ਭਰਾ ਮਾਰੇ ਗਏ ਉਹਨਾਂ ਨੂੰ ਕਿਸੇ ਕਸ਼ਮੀਰੀ ਨੇ ਨਹੀਂ ਮਾਰਿਆ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਇਹ ਜ਼ਿਹਨ 'ਚ ਆਪਦੇ ਦਿਮਾਗ 'ਚ ਵਾੜ ਲੈਣ ਲੋਕ ਜਿਹੜੇ ਇਦਾਂ ਦਾ ਪ੍ਰਚਾਰ ਕਰ ਰਹੇ ਆ ਵੀ ਕਿਸੇ ਕਸ਼ਮੀਰੀ ਨੇ ਨਹੀਂ ਉਹਨਾਂ ਨੂੰ ਮਾਰਿਆ, ਉਹਨਾਂ ਨੂੰ ਜਿਹੜੇ ਸੋਸ਼ਲ ਐਲੀਮੈਂਟਸ ਹੈਗੇ ਆ, ਐਂਟੀ ਐਲੀਮੈਂਟਸ, ਸੌਰੀ ਐਂਟੀ ਐਲੀਮੈਂਟਸ ਹੈ ਜਿਹੜੇ ਸਮਾਜ ਨੂੰ ਜੁੜਦਾ ਨਹੀਂ ਦੇਖਣਾ ਚਾਹੁੰਦੇ, ਉਹਨਾਂ ਲੋਕਾਂ ਨੇ ਮਾਰਿਆ, ਜਿਨ੍ਹਾਂ ਨੇ ਦੋ ਮੁਲਕਾਂ ਦੇ ਵਿੱਚ ਜਿਹੜੀ ਲੜਾਈ ਹੈ ਉਹਨੂੰ ਹੋਰ ਜ਼ਿਆਦਾ ਵਧਾਉਣ ਖਾਤਰ ਮਾਰਿਆ।
ਹੂੰ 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 ਹੂੰ
ਉਹਨਾਂ ਦਾ ਕਸ਼ਮੀਰੀਆਂ ਨਾਲ ਕੋਈ ਲਿੰਕ ਨਹੀਂ।
ਹੂੰ
ਜਿਹੜੀਆਂ ਕੱਲ ਵੀਡੀਓ ਆਈਆਂ ਵੀ ਕਸ਼ਮੀਰੀ ਜਿਹੜੇ ਹੈਗੇ ਉੱਥੇ ਉਸ ਜਗ੍ਹਾ ਤੇ ਜਿਹੜੀ ਉਹ ਪੁਆਇੰਟ ਹੈਗਾ ਉੱਥੇ ਨਾ ਐਕਚੁਅਲੀ ਗੱਡੀ ਨਹੀਂ ਜਾਂਦੀ, ਉਹ ਇੱਕ ਰਿਜ਼ੋਰਟ ਵਾਲਾ ਉੱਪਰਲਾ ਤਾਹਾਂ ਟੀਸੀ ਆ ਤੇ ਉੱਥੇ ਗੱਡੀ ਨਹੀਂ ਜਾਂਦੀ, ਉੱਥੇ ਤੁਹਾਨੂੰ ਪੈਦਲ ਜਾਣਾ ਪੈਂਦਾ।
ਹੂੰ ਹੂੰ ਹਾਂਜੀ। ਹੂੰ ਹੂੰ
ਤਾਂ ਉੱਥੇ ਰਿਜ਼ੋਰਟ ਜਿਹੜਾ ਉਹ ਬਣਿਆ ਵਾ, ਪ੍ਰੋਪਰ ਬੁਕਿੰਗ ਹੋਈ ਵੀ ਆ, ਤਾਂ ਉਹ ਇੱਕ ਪੂਰੀ ਬਾਗੀਚੀ ਦੇ ਵਿੱਚ ਬੈਠੇ ਆ ਤੇ ਉੱਥੇ ਉਹਨਾਂ ਨੇ ਹਮਲਾ ਕੀਤਾ, ਤਾਂ ਉਹ ਬੰਦੇ ਚਲੋ ਮਾਰਤੇ।
ਹੂੰ
ਉੱਥੇ ਜਿਹੜੇ ਜ਼ਖਮੀ ਆ ਉਹਨਾਂ ਨੂੰ ਪਾਣੀ ਪਿਲਾਉਣ ਵਾਲੇ ਕਸ਼ਮੀਰੀ ਸੀ, ਕਸ਼ਮੀਰ ਦੇ ਮੁੰਡੇ ਪਾਣੀ ਪਿਲਾ ਰਹੇ, ਉਹਨਾਂ ਨੂੰ ਹੌਸਲਾ ਦੇ ਰਹੇ ਵੀ ਭਾਈ ਭੈਣੇ ਰੋ ਨਾ, ਅਸੀਂ ਬੈਠੇ ਹਾਂ, ਅਸੀਂ ਆ ਗਏ, ਅਸੀਂ ਤੁਹਾਡੀ ਹੈਲਪ।
ਹੂੰ ਹੂੰ ਇੱਥੋਂ ਤੱਕ ਕਿ ਇੱਕ ਮੁੰਡਾ ਤਾਂ ਸ਼ਹੀਦ ਹੀ ਹੋ ਗਿਆ ਆਪ ਲੜਦਾ ਲੜਦਾ।
ਬਿਲਕੁਲ ਦੋ ਲੋਕਲ ਕਸ਼ਮੀਰੀਆਂ ਦੇ ਵੀ ਉੱਥੇ ਇੰਜਰਡ ਹੋਏ ਆ ਨਾ, ਤਾਂ ਮਤਲਬ ਉਹ ਵੀ ਤਾਂ ਕਸ਼ਮੀਰੀ ਹੈ।
ਹੂੰ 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 ਹੂੰ
ਜੇ ਪੰਜਾਬ 'ਚ ਇੱਕ ਬੰਦੇ ਨੇ ਘਟਨਾ ਕਰਤੀ, ਸਾਰੇ ਪੰਜਾਬੀ ਨਹੀਂ ਮਾੜੇ ਹੋ ਸਕਦੇ।
ਹੂੰ
ਜੇ ਕਸ਼ਮੀਰ 'ਚ ਇੱਕ ਥਾਂ ਤੇ ਘਟਨਾ ਹੋ ਗਈ, ਪੂਰਾ ਕਸ਼ਮੀਰ ਮਾੜਾ ਨਹੀਂ ਹੋ ਸਕਦਾ।
ਹੂੰ
ਮੈਂ ਇਸ ਗੱਲ ਨੂੰ ਨਾ ਥੋੜਾ ਜਿਹਾ ਵਾਧਾ ਕਰਦਾ।
ਜੀ।
ਕਸ਼ਮੀਰ ਜਦੋਂ ਅਸੀਂ ਜਾਂਦੇ ਹਾਂ, ਅਸੀਂ ਉੱਥੇ ਪ੍ਰੋਪਰ ਇੱਕ ਪਿੰਡ 'ਚ ਇੱਕ ਘਰ 'ਚ ਰਹਿੰਦੇ ਹਾਂ, ਇੱਕ ਘਰ 'ਚ ਅਸੀਂ ਬਹੁਤ ਵਧੀਆ ਵੀਰ ਜੀ, ਕਦੇ ਮੇਰੇ ਨਾਲ, ਮੈਂ ਤੁਹਾਡੇ ਦੱਸਣਾ ਚਾਹੁੰਦਾ ਵੀ ਮੇਰੇ ਨਾਲ ਜਾ ਕੇ ਦੇਖਿਓ, ਮੇਰੇ ਨਾਲ ਪ੍ਰਗਟ ਬਰਾੜ ਜੈਤੋ ਤੋਂ ਅਸੀਂ ਦੋਨੇ ਇਕੱਠੇ ਜਾਂਦੇ ਹਾਂ, ਤਾਂ ਸਾਡੇ ਨਾਲ ਹਰ ਵਾਰੀ 5 ਜਾਂ 7 ਬੰਦੇ ਨਵੇਂ ਹੁੰਦੇ ਆ।
ਹੂੰ ਹੂੰ ਇੰਨਾ ਮਾਹੌਲ ਸੁਖਾਲਾ ਉੱਥੇ। ਹੂੰ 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 ਜੀ ਜੀ।
ਅਸੀਂ ਜਿਨ੍ਹਾਂ ਦੇ ਘਰੇ ਰਹਿੰਦੇ ਹਾਂ, ਉਹ ਸਾਡੇ ਕੋਲੇ ਆਪਣੇ ਜੈਤੋ ਆ ਕੇ ਪਿਛਲੇ 15 ਸਾਲਾਂ ਤੋਂ ਰਹਿੰਦੇ ਆ।
ਅੱਛਾ।
ਉਹ ਜਦੋਂ ਸੀਜ਼ਨ ਹੁੰਦਾ ਸਾਡੇ ਕੋਲੇ ਆ ਕੇ ਸਾਡੇ ਘਰੇ ਰਹਿੰਦੇ ਆ, ਕੋਈ ਕਿਰਾਇਆ ਨਹੀਂ ਲੈਂਦੇ ਅਸੀਂ ਉਹਨਾਂ ਤੋਂ।
ਹਾਂਜੀ। ਹੂੰ ਹੂੰ
ਅਸੀਂ ਉਹਨਾਂ ਦੇ ਜੰਮੇ ਮਰੇ ਵਿਆਹ ਸ਼ਾਦੀ ਸਾਰੇ ਅਟੈਂਡ ਕਰਦੇ ਆ ਪਰਿਵਾਰਕ ਤੌਰ ਤੇ।
ਹੂੰ ਹੂੰ ਹੂੰ
ਤਾਂ ਅਸੀਂ ਉਹਨਾਂ ਦੇ ਘਰੇ ਜਾਂਦੇ ਆ ਤਾਂ ਪੂਰਾ ਪਿੰਡ ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਅੱਜ ਪੰਜਾਬੀ ਆਉਣਗੇ, ਅੱਜ Gurvinder Sharma ਜੀ ਆਊਗਾ ਤੇ ਜਾਂ ਪ੍ਰਗਟ ਬਰਾੜ ਆਊਗਾ, ਤਾਂ ਪੂਰਾ ਪਿੰਡ ਖੜਾ ਹੁੰਦਾ ਸਾਨੂੰ ਉੱਥੇ ਪਿੰਡ 'ਚ ਐਂਟਰ ਕਰਦੇ ਸਾਰ welcome ਲਈ।
ਹੂੰ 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 ਜੀ। ਹੂੰ
ਸਾਨੂੰ ਸਾਰੇ ਪਿੰਡ ਦੇ ਬਾਏ ਨੇਮ ਜਾਣਦੇ ਨੇ।
ਹੂੰ
ਸਾਨੂੰ ਉਹ ਪਿੰਡ ਦੇ ਲੋਕ ਘਰੇ ਲੈ ਕੇ ਜਾਂਦੇ ਵੀ ਪਹਿਲਾਂ ਸਾਡੇ ਚਾਹ ਪੀਓ ਯਾਰ। ਮਹਿਮਾਨ ਨਵਾਜ਼ੀ ਇੰਨੀ ਪਿਆਰੀ ਹੈ ਉਹਨਾਂ ਲੋਕਾਂ ਦੀ।
ਇਹ ਤੁਸੀਂ ਉੱਥੋਂ ਦੀ ਗੱਲ ਕਰ ਰਹੇ ਹੋ, Pahalgam ਦੇ ਲਾਗਲੇ ਇਲਾਕੇ ਦੀ?
ਬਿਲਕੁਲ, ਸੌਂਪੀਆਂ ਦੀ ਜੀ, ਪੁਲਵਾਮਾ ਦੇ ਸੌਂਪੀਆਂ ਦੀ ਗੱਲ ਕਰ ਰਿਹਾ ਮੈਂ ਇਹ।
ਹੂੰ ਜੀ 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 ਜੀ।
ਤੇ ਉਹ ਫਿਰ ਸਾਨੂੰ ਉੱਥੇ ਲੈ ਕੇ ਜਾਂਦੇ ਨੇ, ਫਿਰ ਆਪਦੇ ਜਿਹੜਾ ਭਾਈਚਾਰੇ ਨਾਲ ਮਿਲਾਉਂਦੇ ਨੇ, ਬਗੀਚਿਆਂ ਦੇ ਵਿੱਚ, ਬਾਗਾਂ ਦੇ ਵਿੱਚ ਅਸੀਂ ਉਹਨਾਂ ਦੇ ਜਾਂਦੇ ਹਾਂ।
ਹੂੰ ਹੂੰ
ਸਾਨੂੰ ਸੁੱਤੇ ਪਿਆਂ ਦੇ ਉੱਤੇ ਸਾਨੂੰ ਉਹਨਾਂ ਦੇ ਪਰਿਵਾਰ ਦੀਆਂ ਭੈਣਾਂ, ਸਾਡੀਆਂ ਮਾਵਾਂ, ਉਹ ਸਾਡੇ ਤੇ ਸੁੱਤੇ ਪਏ ਤੇ ਇਹਨਾਂ ਨੂੰ ਠੰਡ ਨਾ ਲੱਗੇ ਭਰਾਵਾਂ ਨੂੰ, ਪੰਜਾਬੀਆਂ ਨੂੰ, ਤੇ ਸਾਡੇ ਉੱਤੇ ਕੰਬਲ ਵਗੈਰਾ ਸਾਨੂੰ ਦੇ ਕੇ ਜਾਂਦੇ ਆ।
ਹੂੰ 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 ਹੂੰ
ਠੀਕ ਹੈ, ਸਾਡੇ ਨਾਲ ਅੱਗੇ ਜਾਂਦੇ ਆ ਜਿੱਥੇ ਪਹਾੜੀ ਤੇ ਅਸੀਂ ਟਰੈਕਿੰਗ ਕਰਨੀ ਹੁੰਦੀ ਆ।
ਜੀ।
ਠੀਕ ਹੈ, ਤੇ ਜੇ ਸਾਨੂੰ ਉੱਥੇ ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਕਸ਼ਮੀਰੀ ਕਦੇ ਤੁਹਾਨੂੰ ਕੋਈ ਕਸ਼ਮੀਰ ਦਾ ਬੰਦਾ ਮਿਲੇ ਤੇ ਤੁਸੀਂ ਕਸ਼ਮੀਰ ਜਾਓ, ਉਹਨੇ ਤੁਹਾਨੂੰ ਪਹਿਲੀ ਗੱਲ ਪਤਾ ਕੀ ਪੁੱਛਣੀ ਹੁੰਦੀ ਆ?
ਹੂੰ ਹੂੰ ਜੀ।
ਤੁਹਾਨੂੰ ਪਹਿਲੀ ਗੱਲ ਪੁੱਛਦਾ, ਕੈਸਾ ਲਗਾ ਕਸ਼ਮੀਰ ਆਪਕੋ?
ਹੂੰ
ਉਹਦਾ ਮਕਸਦ ਹੁੰਦਾ ਉਹ ਗੱਲ ਦੇ ਪਿੱਛੇ ਇੱਕ ਗੱਲ ਰਾਜ ਲੁਕਿਆ ਹੁੰਦਾ ਕਿ ਉਹ ਇਹ ਵੀ ਸਾਡਾ ਕਸ਼ਮੀਰ ਕਿੰਨਾ ਕੁ ਸੋਹਣਾ ਲੱਗਿਆ ਤੁਹਾਨੂੰ, ਤੁਸੀਂ ਗਾਹਾਂ ਜਾ ਕੇ ਦੱਸੋਗੇ ਵੀ ਸਾਡਾ ਕਸ਼ਮੀਰ ਇੰਨਾ ਸੋਹਣਾ ਹੈ।
ਹੂੰ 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 ਹੂੰ
ਉਹ ਸਾਨੂੰ ਚਾਹੁੰਦੇ ਆ ਵੀ ਸਾਡੇ ਕੋਲੇ ਆਓ ਯਾਰ, ਸਾਡੇ ਬਾਰੇ ਜਾਣੋ, ਸਾਡੇ ਮੁਲਕ ਬਾਰੇ ਜਾਣੋ।
ਹੂੰ ਹੂੰ
ਪਰ ਇਦਾਂ ਦੇ ਜਿਹੜੇ ਅਸ਼ਾਂਤੀ ਫੈਲਾਉਣ ਵਾਲੇ ਲੋਕ ਆ, ਉਹ ਨਹੀਂ ਚਾਹੁੰਦੇ ਕਿ ਅਸੀਂ ਲੋਕ ਉਹਨਾਂ ਕੋਲੇ ਜਾਈਏ।
ਹੂੰ ਹੂੰ
ਅਸੀਂ ਉਹਨਾਂ ਨੂੰ ਪੁੱਛਿਆ, ਅਸੀਂ ਰਾਤ ਨੂੰ ਜੀ ਉੱਥੇ, ਤੁਸੀਂ ਦਿਨੇ ਤਾਂ ਸਾਰੀ ਗੱਲਾਂ ਕਰ ਲੈਂਦੇ, ਅਸੀਂ ਰਾਤ ਨੂੰ ਡਰਾਈਵਿੰਗ ਕੀਤੀ ਹੋਈ ਹੈ ਪਿੰਡਾਂ ਦੇ ਵਿੱਚ ਰੋਕ ਰੋਕ ਕੇ।
ਜੀ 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 ਜੀ।
ਤਾਂ ਉਹ ਲੋਕਾਂ ਨੂੰ ਅਸੀਂ ਪੁੱਛਿਆ ਵੀ ਯਾਰ ਵੀ ਤੁਹਾਨੂੰ ਅਸੀਂ ਟੂਰਿਸਟ ਆਉਣੇ ਆ, ਵੀ ਸਾਡੇ ਨਾਲ ਤੁਹਾਡੇ ਲੋਕ ਖਾਰ ਰੱਖਦੇ ਆ ਜਾਂ ਵੀ ਸਾਨੂੰ ਕੋਈ ਹਮਲੇ ਦਾ ਕੋਈ ਡਰ?
ਹੂੰ ਹੂੰ ਹੂੰ
ਕਹਿੰਦਾ ਜੀ ਬਿਲਕੁਲ ਨਹੀਂ, ਬਿਲਕੁਲ ਨਾ ਡਰੋ। ਕਸ਼ਮੀਰੀ ਬੰਦਾ ਜਾਂ ਕਸ਼ਮੀਰੀ ਆਤੰਕੀ ਹੈ ਜਾਂ ਕਸ਼ਮੀਰੀ ਪੁਲਿਸ ਵਾਲਾ ਜਾਂ ਕਸ਼ਮੀਰੀ ਕੋਈ ਵੀ ਬੰਦਾ, ਕਹਿੰਦਾ ਵੀ ਉਹਦਾ ਟੂਰਿਸਟ ਨਾਲ ਕੋਈ ਲਿੰਕ ਨਹੀਂ, ਲੱਲਾ ਖੱਖਾ ਨਹੀਂ।
ਹੂੰ ਹੂੰ
ਟੂਰਿਸਟ ਲੋਕ ਸਾਡੀ ਰੋਜੀ ਰੋਟੀ ਹੈ, ਸਾਡੇ ਦੇਵਤੇ ਹੈ।
ਹੂੰ
ਤਾਂ ਕਹਿੰਦੇ ਤੁਸੀਂ ਹੁਣ 5 ਜਣੇ ਆਏ ਹੋ, ਤੁਸੀਂ 50,000 ਖਰਚ ਕੇ ਜਾਓਗੇ, ਤਾਂ ਉਹ 50,000 ਸਾਡੇ ਕਸ਼ਮੀਰੀ ਕਿਸੇ ਤੋਂ 5 ਰੁਪਏ ਦੀ ਪਾਣੀ ਦੀ ਉਹ ਲਈ ਹੈ, ਤੁਸੀਂ ਕੱਪ ਪੀਤਾ, ਚਾਹੇ ਕਿਸੇ ਤੋਂ ਆਈਸਕ੍ਰੀਮ ਖਾਧੀ ਹੈ, ਚਾਹੇ ਕਿਸੇ ਤੋਂ ਠੰਡਾ ਪੀਤਾ ਹੈ, ਕਿਸੇ ਤੋਂ ਰੋਟੀ ਖਾਧੀ ਹੈ।
ਹੂੰ ਜੀ। ਹੂੰ ਹੂੰ ਜੀ। ਹੂੰ
ਕਹਿੰਦਾ ਵੀ ਉਹ 50,000 ਸਾਡੇ ਮੁਲਕ ਤੇ ਖਰਚ ਕੇ ਗਏ ਹੋ, ਤੇ ਤੁਹਾਡੇ ਵਰਗੇ 50,000 ਖਰਚਣ ਵਾਲੇ ਅਸੀਂ ਤਾਂ ਕਹਿੰਦੇ ਵੀ ਰੋਜ਼ ਲੱਖ ਬੰਦਾ ਆਵੇ ਸਾਡੇ, ਤਾਂ ਜੋ ਸਾਡੀ ਰੋਜੀ ਰੋਟੀ ਵਧੇ ਫੁੱਲੇ।
ਹੂੰ ਹੂੰ ਹੂੰ
ਤਾਂ ਉਹ ਕਦੇ ਨਹੀਂ ਚਾਹੁੰਦੇ ਵੀ ਟੂਰਿਸਟ ਦੇ ਉੱਤੇ ਕੋਈ
ਹੂੰ। ਪੰਜਾਬ ਦੇ ਸੁਭਾਅ ਵਿੱਚ ਤਾਂ ਚਲੋ ਵੈਸੇ ਹੀ ਖੂਬੀ ਰਹੀ ਹੈ, ਜਿੱਥੇ ਜਾਂਦੇ ਆ ਉੱਥੇ ਰੌਣਕ ਵੀ ਲਿਜਾਂਦੇ ਆ ਔਰ ਉੱਥੋਂ ਦੇ ਮਿਲਵਰਤਨ ਦੇ ਨਾਲ ਆਪ ਦਾ ਸੱਭਿਆਚਾਰ ਵੀ ਦਿੰਦੇ ਆ, ਅਗਲਿਆਂ ਦਾ ਵੀ ਸਿੱਖਦੇ ਆ।
ਹਮਲਾ ਹੋਵੇ।
ਜਿਹੜਾ ਤੁਸੀਂ ਇਹ ਖੁਦ ਦਾ ਤਜਰਬਾ ਸਾਂਝਾ ਕਰ ਰਹੇ ਹੋ, ਹੋ ਸਕਦੇ ਕਈ ਲੋਕਾਂ ਦੇ ਭੁਲੇਖੇ ਤੁਹਾਡੀ ਗੱਲ ਸੁਣ ਕੇ ਨਿਕਲ ਵੀ ਜਾਣ ਜਿਹੜੇ ਘਰ ਬੈਠੇ ਹੀ ਆਪਣੇ ਅੰਦਾਜ਼ੇ ਲਾਈ ਜਾਂਦੇ ਆ। ਇਹ ਜਿਹੜੀ ਘਟਨਾਕ੍ਰਮ ਵਾਪਰਿਆ, ਇਸ ਦੇ ਪਿੱਛੇ ਸਿਆਸਤ ਵਿੱਚ ਕੀ ਕੀ ਚੱਲ ਰਿਹਾ, ਕੀ ਨਹੀਂ ਚੱਲ ਰਿਹਾ ਔਰ ਕੌਣ ਭੇਜੇ ਜਾਂਦੇ ਆ ਬੰਦੇ, ਕਿਹਨਾਂ ਵੱਲੋਂ ਭੇਜੇ ਜਾਂਦੇ ਆ, ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤਾਂ ਚਲੋ ਨਿਰਪੱਖਤਾ ਨਾਲ ਜਾਂਚ ਪੜਤਾਲ ਨੇ ਤੈਅ ਕਰਨਾ ਹੈ, ਪਰ ਇਹਨਾਂ ਦੇ ਪ੍ਰਭਾਵ ਕਿੰਨੇ ਕੁ ਪੈਂਦੇ ਆ? ਕਿਉਂਕਿ ਪਹਿਲਾਂ ਵੀ ਜਦੋਂ ਹਮਲੇ ਹੁੰਦੇ ਆ, ਕਿਉਂਕਿ ਸੈਲਾਨੀਆਂ ਤੇ ਦੱਸਿਆ ਜਾ ਰਿਹਾ ਕਿ ਬਹੁਤ ਦੇਰ ਬਾਅਦ ਐਡਾ ਵੱਡਾ ਹਮਲਾ ਹੋਇਆ ਹੈ। ਇਹਦੇ ਹੂੰ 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 ਤਾਂ ਇਹਦਾ ਜਿਹੜਾ ਪ੍ਰਭਾਵ ਕਿੰਨਾ ਕੁ ਪੈਂਦਾ ਜਦੋਂ ਸਥਾਨਕ ਲੋਕ ਐਕਸਪੀਰੀਅੰਸ ਦੱਸਦੇ ਆ ਆਪਣਾ, ਜਦੋਂ ਤੁਸੀਂ ਜਾਂਦੇ ਸੀ ਕਸ਼ਮੀਰ?
ਸੈਲਾਨੀਆਂ ਤੇ ਹਮਲਾ ਨਹੀਂ ਹੁੰਦਾ ਛੇਤੀ। ਤਾਂ ਬਿਲਕੁਲ ਜੀ, ਉੱਥੇ ਉਹ ਕਹਿੰਦੇ ਵੀ ਹੁਣ ਮੰਨ ਲਓ ਲੋਕਾਂ ਨੇ ਬੁਕਿੰਗ ਕਰਾਈਆਂ ਹੋਈਆਂ, ਤਾਂ ਕਿੰਨੇ ਸੈਂਕੜੇ ਲੋਕਾਂ ਨੇ ਬੁਕਿੰਗ ਰੱਦ ਕਰਾ ਦੇਣੀ ਹੈ, ਕਿਉਂਕਿ ਬੰਦਾ ਡਰਦਾ, ਦੇਖੋ ਮੌਤ ਤੋਂ ਹਰ ਇੱਕ ਨੂੰ ਡਰ ਲੱਗਦਾ।
ਹੂੰ ਜੀ ਜੀ ਜੀ। ਹੂੰ ਹੂੰ
ਕਿੰਨੇ ਲੋਕਾਂ ਨੇ ਰੱਦ ਕਰਾ ਦੇਣੀ ਹੈ ਵੀ ਅਸੀਂ ਨਹੀਂ ਜਾਂਦੇ, ਤਾਂ ਉਹਨਾਂ ਦਾ ਤਾਂ ਹੁਣ ਸੀਜ਼ਨ ਹੈ।
ਜੀ। ਹੂੰ।
ਹੁਣ ਮਗੇ ਲਾ ਲਓ ਵੀ 6.5 ਲੱਖ ਬੰਦਾ ਇਸ ਟਾਈਮ ਪਹੁੰਚਿਆ ਵਾ ਜੀ ਉੱਥੇ, ਹੁਣ ਤੱਕ 6.5 ਲੱਖ ਬੰਦਾ ਉੱਥੇ ਪਹੁੰਚ ਗਿਆ, ਠੀਕ ਹੈ।
ਅੱਛਾ। ਹੂੰ।
ਤੇ ਉਹਦੇ ਚੋਂ ਕੱਲਾ ਜਿਹੜਾ ਪਹਿਲਗਾਮ ਹੈ ਤਾਂ ਤਕਰੀਬਨ ਤਕਰੀਬਨ 2-3 ਲੱਖ ਬੰਦਾ ਪਹਿਲਗਾਮ ਜਾਂਦਾ।
ਅੱਛਾ।
ਤਾਂ ਹਾਂਜੀ, ਤਾਂ ਹੁਣ ਉਹਨਾਂ ਕਿੰਨੇ ਲੋਕਾਂ ਦੀ ਰੋਜੀ ਰੋਟੀ ਤੇ ਅਸਰ ਪੈ ਜਾਣਾ।
ਹੂੰ
ਤਾਂ ਕਸ਼ਮੀਰ ਨਹੀਂ ਜਾਵਾਂਗੇ, ਡਲ ਲੇਕ ਦੇ ਵਿੱਚ ਕਿੰਨੇ ਸੈਂਕੜੇ ਪਰਿਵਾਰ ਆ ਜਿਹੜੇ ਉਹ ਪਲਦੇ ਆ, ਸ਼ਿਕਾਰੇ ਚੱਲਦੇ ਆ, ਉਹਨਾਂ ਦੀ ਰੋਜੀ ਰੋਟੀ ਤੇ ਅਸਰ ਪੈ ਜਾਂਦਾ।
ਹੂੰ ਹੂੰ।
ਕਿੰਨੀਆਂ ਵੱਡਾ ਅਸਲ 'ਚ ਕੀ ਹੈ ਨਾ, ਜਿਹੜੇ ਇਹ ਇਦਾਂ ਦੇ ਹਮਲੇ ਕਰਾਉਂਦੇ ਆ, ਕਰਨ ਵਾਲੇ ਸੰਗਠਨ ਹੈ, ਉਹਨਾਂ ਦਾ ਮਕਸਦ ਹੀ ਇਹ ਹੈ ਵੀ ਅਸੀਂ ਇਹ ਕਸ਼ਮੀਰੀ ਜਿਹੜੇ ਸਾਡੇ ਲੋਕ ਹੈ ਉੱਥੋਂ ਦੇ, ਉਹਨਾਂ ਦਾ ਲੱਕ ਤੋੜ ਦਈਏ।
ਅਰਥਚਾਰੇ ਤੇ ਬਹੁਤ ਵੱਡਾ ਮਾੜਾ ਪ੍ਰਭਾਵ ਪੈਂਦਾ। ਹੂੰ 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 ਹੂੰ। ਵੀ ਤੰਗ ਹੀ ਇੰਨੇ ਹੋ ਜਾਣ, ਹਾਂ, ਬਗਾਵਤ ਕਰਨ ਫਿਰ।
ਉਹਨਾਂ ਦਾ ਲੱਕ ਟੁੱਟੂਗਾ ਵੀ ਉਹ ਫਿਰ ਡਲੇ ਚੱਕਣਗੇ, ਪੱਥਰ ਚੱਕਣਗੇ। ਭੁੱਖੇ ਮਰਦਾ ਬੰਦਾ ਕੀ ਕਰੂਗਾ?
ਹੂੰ ਹੂੰ।
ਭੁੱਖੇ ਮਰਦੇ ਬੰਦੇ ਦਾ ਤਾਂ ਧਰਮ ਹੁੰਦਾ ਹੀ ਨਹੀਂ ਜੀ। ਜਦੋਂ ਭੁੱਖ ਹੋ ਗਈ ਢਿੱਡ 'ਚ ਫਿਰ ਧਰਮ ਨਹੀਂ ਚੇਤੇ ਰਹਿੰਦਾ।
ਜੀ ਜੀ। ਹੂੰ, ਫਿਰ ਤਾਂ ਬੰਦਾ ਭਰਾ ਨੂੰ ਭਰਾ ਨਹੀਂ ਸਮਝਦਾ।
ਤਾਂ ਉਹ ਭਰਾ ਨੂੰ ਉਹ ਤਾਂ ਉਹੀ ਗੱਲ ਹੈ ਨਾ ਵੀ ਜਦੋਂ ਹੁਣ ਉਹ ਇਹਨਾਂ ਦੀ ਰੋਜੀ ਰੋਟੀ ਬੰਦ ਕਰਤੀ, ਇਹਨਾਂ ਦਾ ਲੱਕ ਤੋੜਤਾ, ਫਿਰ ਉਹ ਵਿਚਾਰੇ ਪੱਥਰ ਚੱਕਦੇ ਆ।
ਹੂੰ ਹੂੰ
ਫਿਰ ਕਹਿੰਦੇ ਦੇਖਿਆ ਕਸ਼ਮੀਰ ਦੇ ਵਿੱਚ ਸ਼ਾਂਤੀ ਹੈ, ਕਸ਼ਮੀਰ ਨਹੀਂ ਸੇਫ ਨਹੀਂ।
ਹੂੰ ਹੂੰ।
ਤਾਂ ਉਹ ਇਹ ਅਸਲ ਇਹਨਾਂ ਲੋਕਾਂ ਦੀਆਂ ਚਾਲਾਂ ਹੁੰਦੀਆਂ। ਕੁਛ ਇਹ ਹੈ ਵੀ ਹੁਣ ਜਿਵੇਂ ਉਪ ਰਾਸ਼ਟਰਪਤੀ ਆਏ ਹੋਏ ਆ ਅਮਰੀਕਾ ਦੇ, ਐਡੀ ਵੱਡੀ ਸੁਪਰ ਪਾਵਰ ਦੇ, ਉਹਦੇ ਮੂਹਰੇ ਵੀ ਦੱਸਣਾ ਜੀ ਵੀ ਕਸ਼ਮੀਰ ਜਿਹੜੇ ਹਾਲਾਤ ਹੈ ਉਹ ਇੰਡੀਆ ਤੋਂ ਸਹੀ ਨਹੀਂ ਹੋਏ।
ਜੀ ਜੀ ਜੀ। ਹੂੰ ਹੂੰ ਹੂੰ
ਇੰਡੀਆ ਨੇ ਜਾਂ ਆਪਣੇ ਦੇਸ਼ ਦੀ ਸਰਕਾਰ ਨੇ ਬਹੁਤ ਜ਼ੋਰ ਲਾ ਕੇ 370 ਤੋੜੀ, ਹਾਂ, ਬਹੁਤ ਕੁਛ ਕੀਤਾ ਤੇ ਚੋਣਾਂ ਵੀ ਕਰਵਾਤੀਆਂ ਵੀ ਚਲੋ ਯਾਰ ਇੱਥੋਂ ਦਾ ਮਾਹੌਲ ਸੁਖਾਵਾਂ ਹੋਵੇ, ਇੱਥੋਂ ਦੇ ਲੋਕ ਵੀ ਮਤਲਬ ਇੱਧਰ ਚਾਹੇ ਪੰਜਾਬ ਆਵੇ, ਕੋਈ ਹਰਿਆਣਾ, ਕੋਈ ਦਿੱਲੀ, ਕੋਈ ਯੂਪੀ, ਕਿੱਥੇ ਜਾਂਦਾ ਆਪਦੇ ਰੋਜ਼ਗਾਰ ਖਾਤਰ, ਵੀ ਇਹ ਵੀ ਬਾਹਰ ਨਿਕਲਣ, ਆਪਦਾ ਦੇਖਣ ਪੂਰੇ ਮੁਲਕ ਨੂੰ, ਇਹਨਾਂ ਦਾ ਨਜ਼ਰੀਆ ਬਦਲੇ ਵੀ ਸਾਡਾ ਮੁਲਕ ਕਿੰਨਾ ਸੋਹਣਾ।
ਹੂੰ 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 ਹੂੰ। Gurvinder Sharma ਜੀ, ਤੁਹਾਡੀ ਚਲੋ ਇਹ ਬੇਬਾਕੀ ਹੈ, ਦਲੇਰੀ ਹੈ ਕਿ ਤੁਸੀਂ ਆਪਣੀ ਖੁੱਲ੍ਹ ਦਿਲੀ ਨਾਲ ਗੱਲ ਰੱਖ ਰਹੇ ਹੋ, ਪਰ ਬਹੁਤੇ ਲੋਕ ਇਹੋ ਜਿਹੇ ਮਾਹੌਲ ਵਿੱਚ ਸੈਂਸਿਟਿਵ ਇਸ਼ੂ ਦੇ ਉੱਤੇ ਨਾ ਤਾਂ ਹਾਂ ਪੱਖੀ ਹੁੰਗਾਰਾ ਭਰਦੇ ਆ, ਨਾ ਬਹੁਤੇ ਨਾ ਪੱਖੀ, ਉਹ ਨਿਊਟਰਲ ਰਹਿੰਦੇ ਆ। ਉਹ ਕਹਿੰਦੇ ਆ ਵੀ ਰੱਬ ਜਾਣੇ ਕੀ ਹੋਇਆ ਕੀ ਨਹੀਂ ਹੋਇਆ, ਅਸੀਂ ਕੀ ਲੈਣਾ। ਬਹੁਤੇ ਲੋਕ ਸਹਿਮ ਵੀ ਜਾਂਦੇ ਆ।
ਦੇਖੋ ਬੋਲੂਗਾ ਤਾਂ ਉਹੀ ਜਿਹਨੂੰ ਪਤਾ ਹੋਊਗਾ, ਬੋਲੂਗਾ ਉਹੀ ਜਿਹਦੇ ਅੰਦਰ ਜਜ਼ਬਾ ਹੋਊਗਾ।
ਹੂੰ ਹੂੰ ਹੂੰ
ਕਿਤੇ ਵੀ ਦੇਖੋ ਚੁੱਪ ਰਹਿਣਾ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦਾ।
ਹੂੰ ਹੂੰ।
ਜੇ ਅਸੀਂ ਬੋਲਾਂਗੇ ਤਾਂ ਸਾਨੂੰ ਪਤਾ ਲੱਗੂਗਾ ਵੀ ਮੁਲਕ 'ਚ ਕੀ ਹੋ ਰਿਹਾ।
ਜੀ।
ਅੰਨੇ ਬੋਲੇ ਬਲ ਕੇ ਜ਼ਿੰਦਗੀ ਕੱਟਣ ਦਾ ਤਾਂ ਕੋਈ ਫਾਇਦਾ ਨਹੀਂ ਹੈਗਾ।
ਹੂੰ।
ਬਿਲਕੁਲ ਜੀ,
ਜੀ Gurvinder Sharma ਜੀ, ਤੁਸੀਂ ਆਪਣੇ ਤਜਰਬੇ ਦੇ ਵਿੱਚੋਂ ਇਹ ਬੜੀਆਂ ਅਹਿਮ ਤੇ ਵਡਮੁੱਲੀਆਂ ਗੱਲਾਂ ਸਾਂਝੀਆਂ ਕੀਤੀਆਂ ਜੀ, ਬਹੁਤ ਸ਼ੁਕਰੀਆ ਜੀ।
thank you.